ਸੋਰਠਿ ਮਹਲਾ ਨੌਵਾਂ। ਇਹ ਜਗਿ ਮੀਤੁ ਨ ਦੇਖਿਓ ਕੋਈ, ਸਗਲ ਜਗਤੁ ਅਪਨੈ ਸੁਖ ਲਾਗਿਓ, ਦੁਖ ਮੈ ਸੰਗਿ ਨ ਹੋਈ। ਰਹਾਉ। ਦਾਰਾ ਮੀਤ ਪੂਤ ਸਨਬੰਧੀ, ਸਗਰੇ ਧਨ ਸਿਉ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕਉ, ਸੰਗ ਛਾਡਿ ਸਭ ਭਾਗੇ। ਕਹੂੰ ਕਹਾ ਯਾ ਮਨ ਬਉਰੇ ਕੋ, ਇਨ ਸਿਉ ਨੇਹੁ ਲਗਾਇਓ। ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਸੁਆਨ ਪੂਛ ਜਿਉ ਭਇਓ ਨ ਸੂਧੋ, ਬਹੁਤ ਜਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇਰੇ ਕੁਝ ਸਮੇਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਨੂੰ ਆਪਾਂ ਰਲ ਮਿਲ ਕੇ ਸਮਝਣ ਦਾ ਯਤਨ ਕਰ ਰਹੇ ਹਾਂ। ਅੱਜ ਵੀ ਆਪਾਂ ਸੋਰਠ ਰਾਗ ਦੇ ਵਿੱਚ ਜੋ ਸੱਚੇ ਪਾਤਸ਼ਾਹ ਦਾ ਨੌਵਾਂ ਸ਼ਬਦ ਹੈ, ਉਹਦਾ ਪਾਠ ਸੁਣਿਆ ਹੈਗਾ ਜੀ। ਤੇ ਆਪਾਂ ਨੂੰ ਪਤਾ ਹੈ ਗੁਰੂ ਸਾਹਿਬ ਨੇ ਮਨੁੱਖੀ ਜੀਵਨ ਦੀਆਂ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਦਾ ਜ਼ਿਕਰ ਵੀ ਕੀਤਾ ਹੈ ਤੇ ਨਾਲ ਹੀ ਸਾਨੂੰ ਹੱਲ ਵੀ ਸੁਝਾਏ ਹੈ ਜੀ। ਸਤਿਗੁਰੂ ਨੇ ਇਸ ਸ਼ਬਦ ਦੀ ਸ਼ੁਰੂਆਤ ਦੇ ਵਿੱਚ ਸਾਡੇ ਸਾਹਮਣੇ ਇੱਕ ਸੰਸਾਰ ਦੀ ਸਚਾਈ ਨੂੰ ਪੇਸ਼ ਕੀਤਾ ਹੈਗਾ ਕਿ ਇਸ ਸੰਸਾਰ ਨੂੰ ਜਦੋਂ ਧਿਆਨ ਨਾਲ ਦੇਖਦੇ ਹਾਂ, ਕਿਉਂਕਿ ਬਹੁਤੇ ਲੋਕ ਆ ਜਿਹੜੇ ਉਹ ਆਪਣਾ ਸਵਾਰਥਮਈ ਜੀਵਨ ਬਤੀਤ ਕਰਦੇ ਆ। ਅਸੀਂ ਜੇ ਇੱਕ ਦੂਜੇ ਦੇ ਨਾਲ ਜੁੜੇ ਵੀ ਹੋਏ ਆ ਨਾ, ਉਹਦੇ ਪਿੱਛੇ ਕੋਈ ਨਾ ਕੋਈ ਸਾਡੇ ਸਵਾਰਥ ਕੰਮ ਕਰਦੇ ਪਏ ਆ। ਜਿੰਨਾ ਚਿਰ ਤੇ ਉਹ ਸਵਾਰਥ ਦੀ ਪੂਰਤੀ ਹੁੰਦੀ ਰਹਿੰਦੀ ਹੈ ਤੇ ਸਾਂਝਾਂ ਬਰਕਰਾਰ ਰਹਿੰਦੀਆਂ ਨੇ, ਤੇ ਜਦੋਂ ਕਿਤੇ ਉਹ ਸਵਾਰਥ ਦੀ ਪੂਰਤੀ ਨਾ ਹੋਵੇ ਤੇ ਸਾਂਝਾਂ ਟੁੱਟ ਵੀ ਜਾਂਦੀਆਂ ਨੇ। ਇਸ ਸ਼ਬਦ ਦੇ ਅੰਦਰ ਮੀਤ ਸ਼ਬਦ ਦੀ ਵਰਤੋਂ ਕੀਤੀ ਹੈ ਮਹਾਰਾਜ ਨੇ। ਮੀਤ ਦਾ ਮਤਲਬ ਹੁੰਦਾ ਹੈ ਮਿੱਤਰ, ਸੱਜਣ, ਸਖਾ, ਬੇਲੀ, ਦੋਸਤ। ਆਪਾਂ ਨੂੰ ਪਤਾ ਹੈ ਸਮਾਜ ਦੇ ਅੰਦਰ ਮਨੁੱਖ ਦੇ ਜੀਵਨ ਦੇ ਵਿੱਚ ਦੋਸਤ ਦੀ ਬੜੀ ਅਹਿਮੀਅਤ ਹੈਗੀ ਹੈ ਨਾ।
ਬੜੇ ਵਾਰੀ ਹੁੰਦਾ ਜਿਹੜੀਆਂ ਗੱਲਾਂ ਅਸੀਂ ਆਪਣੇ ਖੂਨ ਦੇ ਰਿਸ਼ਤਿਆਂ ਦੇ ਨਾਲ ਨਹੀਂ ਕਰ ਸਕਦੇ, ਭੈਣ ਭਾਈ ਨਾਲ, ਮਾਂ-ਬਾਪ ਨਾਲ, ਈਵਨ ਹਸਬੈਂਡ ਵਾਈਫ ਵੀ ਆਪਸ ਦੇ ਵਿੱਚ ਕਈ ਗੱਲਾਂ ਸ਼ੇਅਰ ਨਹੀਂ ਕਰ ਸਕਦੇਗੇ, ਬੱਚੇ ਆਪਣੇ ਮਾਂ-ਬਾਪ ਦੇ ਨਾਲ ਕਈ ਗੱਲਾਂ ਸ਼ੇਅਰ ਨਹੀਂ ਕਰ ਪਾਉਂਦੇਗੇ, ਤੇ ਜਿਹੜਾ ਕੋਈ ਸਾਡਾ ਦੋਸਤ ਮਿੱਤਰ ਹੁੰਦਾ ਹੈ ਨਾ, ਅਸੀਂ ਉਹਦੇ ਨਾਲ ਉਹ ਗੱਲਾਂ ਸਾਂਝੀਆਂ ਕਰਦੇ ਹਾਂ। ਇੱਕ ਤੇ ਇਹਦੇ ਵਿੱਚ ਇਹ ਬੜਾ ਭਾਵ ਉੱਘੜ ਕੇ ਸਾਹਮਣੇ ਆਉਂਦਾ ਵੀ ਉਹਦੇ ਉੱਤੇ ਸਾਨੂੰ ਟਰਸਟ ਬਹੁਤ ਹੁੰਦਾ ਹੈ ਜੀ, ਭਰੋਸਾ ਬਹੁਤ ਹੁੰਦਾ, ਵਿਸ਼ਵਾਸ ਬਹੁਤ ਹੁੰਦਾ ਵੀ ਇੱਕ ਤੇ ਜਦੋਂ ਅਸੀਂ ਕਿਸੇ ਖਾਸ ਮੁਸ਼ਕਲ ਦੇ ਵਿੱਚ ਫਸੇ ਹੋਏ ਹਾਂ, ਉਦੋਂ ਉਹ ਸਾਨੂੰ ਸਭ ਤੋਂ ਬਿਹਤਰ ਤੇ ਸਹੀ ਰਾਏ ਮਸ਼ਵਰਾ ਜਿਹੜਾ ਉਹ ਦੇਵੇਗਾ। ਦੂਸਰਾ, ਉਹ ਸਾਡੇ ਨਾਲ ਖਲੋਵੇਗਾ, ਉਹ ਸਾਡਾ ਸਾਂਝੀਦਾਰ ਹੈਗਾ ਹੈ ਜੀ। ਤੇ ਤੀਸਰਾ ਵੀ ਜਿਸ ਸਮੱਸਿਆ 'ਚ ਅਸੀਂ ਫਸੇ ਹੋਏ ਹਾਂ, ਉਹਦੇ ਵਿੱਚੋਂ ਨਿਕਲਣ ਦੇ ਵਿੱਚ ਉਹ ਸਾਡੀ ਸਹਾਇਤਾ ਵੀ ਕਰੇਗਾ, ਉਹ ਸਾਡਾ ਰਾਜਦਾਰ ਵੀ ਹੈ, ਹਨਾ। ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਦੋਸਤ ਦੇ ਨਾਲ ਸਾਡੀ ਬੁੱਕਲ ਹੈ ਜਿਹੜੀ ਉਹ ਬਿਲਕੁਲ ਖੁੱਲ੍ਹੀ ਹੁੰਦੀ ਹੈ, ਉਹਦੇ ਉੱਤੇ ਸਾਡਾ ਅਖਤਿਆਰ ਵੀ ਹੁੰਦਾ। ਦੋਸਤੀ ਦੇ ਵਿੱਚ ਆਪਾਂ ਦੇਖਦੇ ਹਾਂ, ਆਪਾਂ ਕਦੇ ਇਹ ਨਹੀਂ ਪੁੱਛਦੇ ਦੋਸਤ ਦੇ ਕੋਲੋਂ ਵੀ ਤੂੰ ਆਹ ਕੰਮ ਕਰ ਸਕਦਾ ਹੈ, ਹਨਾ, ਜਾਂ ਤੂੰ ਆਹ ਚੀਜ਼ ਮੈਨੂੰ ਦੇ ਸਕਦਾ ਹੈ। ਬਿਲਕੁਲ ਵੀ ਨਹੀਂ। ਆਪਾਂ ਹੱਕ ਨਾਲ ਕਹਿੰਦੇ ਹਾਂ ਵੀ ਯਾਰ ਤੂੰ ਆਹ ਕੰਮ ਕਰਨਾ, ਅੱਛਾ ਆਹ ਚੀਜ਼ ਮੈਨੂੰ ਚਾਹੀਦੀ ਹੈ, ਕਿੱਥੇ ਹੈ ਜੀ? ਤੇ ਨਾ ਹੀ ਉਹ ਅੱਗੋਂ ਇਹ ਜਵਾਬ ਦਿੰਦਾ ਹੈਗਾ ਵੀ ਮੈਂ ਤੇ ਕਰ ਹੀ ਨਹੀਂ ਸਕਦਾ ਗਾ ਕੰਮ, ਜਾਂ ਮੈਂ ਤੇ ਚੀਜ਼ ਦੇਣੀ ਨਹੀਂ ਗੀ। ਉਹ ਵੀ ਉਸੇ ਤਰ੍ਹਾਂ ਦਾ ਹੀ ਵਿਵਹਾਰ ਅੱਗੋਂ ਕਰਦਾ ਹੈਗਾ ਜੀ। ਜਾਣੀ ਮੇਰ ਤੇਰ ਦੇ ਫਰਕ ਬਿਲਕੁਲ ਹੀ ਮਿਟ ਜਾਂਦੇ ਹੈਗੇ ਆ। ਇੱਥੇ ਨਾ ਕੋਈ thank you ਕਹਿਣਾ ਪੈਂਦਾ ਤੇ ਨਾ ਕਿਸੇ ਗੱਲ ਦੇ ਲਈ ਕੋਈ ਸੌਰੀ ਹੁੰਦਾ ਹੈ ਜੀ। ਇੱਥੇ ਪੂਰਾ ਹੱਕ ਜਤਾਇਆ ਜਾਂਦਾ ਹੈ। ਤੇ ਸੰਬੋਧਨ ਵੀ ਹੈ ਜਿਹੜਾ, ਇਹਦੇ ਵਿੱਚ ਸਭ ਤੋਂ ਪਿਆਰਾ ਸ਼ਬਦ ਹੈ ਜਿਹੜਾ ਉਹ ਤੂੰ ਆ ਜਾਂਦਾ ਹੈਗਾ ਇਹਦੇ ਤੇ, ਜੋ ਬਹੁਤ ਜ਼ਿਆਦਾ ਅਪਣੱਤ ਦਾ ਵੀ ਪ੍ਰਤੀਕ ਹੈਗਾ ਹੈ ਜੀ। ਕਈ ਵਾਰੀ ਆਪਾਂ ਦੇਖਦੇ ਹਾਂ ਜੀਵਨ ਦੇ ਵਿੱਚ ਬੱਚੇ ਆ, ਉਹ ਗਲਤ ਰਾਹ ਦੇ ਉੱਤੇ ਚਲੇ ਜਾਂਦੇ ਆ, ਮਾਂ-ਬਾਪ ਦੀ ਗੱਲ ਨਹੀਂ ਸੁਣਦੇਗੇ, ਵੱਡਿਆਂ ਦੀ ਗੱਲ ਨਹੀਂ ਸੁਣਦੇ, ਭੈਣ ਭਾਈ ਦੀ ਗੱਲ ਨਹੀਂ ਸੁਣਦੇਗੇ। ਤੇ ਫਿਰ ਆਪਾਂ ਉਦੋਂ ਕਈ ਵਾਰੀ ਉਹਦਾ ਕੋਈ ਦੋਸਤ ਬੁਲਾਉਂਦੇ ਆ, ਮਿੱਤਰ ਬੁਲਾਉਂਦੇ ਆ, ਤੇ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ ਵੀ ਦੇਖ ਤੂੰ ਇਹਨੂੰ ਤੇ ਨਾ ਦੱਸੀ ਭਾਵੇਂ ਵੀ ਅਸੀਂ ਤੈਨੂੰ ਬੁਲਾਇਆ ਜਾਂ ਅਸੀਂ ਤੈਨੂੰ ਕਿਹਾ ਹੈਗਾ, ਪਰ ਇਹਨੂੰ ਸਮਝਾ ਆਪਣੇ ਸਾਥੀ ਨੂੰ ਵੀ ਇਹ ਜਿਸ ਰਾਹ ਦੇ ਉੱਤੇ ਜਾ ਰਿਹਾ ਹੈਗਾ ਉਹ ਰਸਤਾ, ਉਹ ਮਾਰਗ ਹੈ ਜਿਹੜਾ ਉਹ ਠੀਕ ਨਹੀਂ ਗਾ, ਇਹਨੂੰ ਸਮਝਣਾ ਚਾਹੀਦਾ ਹੈਗਾ। ਸੋ ਦੋਸਤ ਦੀ ਬੜੀ ਵੱਡੀ ਅਹਿਮੀਅਤ ਹੈਗੀ ਹੈ ਜੀਵਨ ਦੇ ਅੰਦਰ। ਜਿਹੜਾ ਬੰਦਾ ਰਾਜ਼ਦਾਰ ਨਾ ਰਹਿ ਸਕੇ, ਜਿਹੜਾ ਬੰਦਾ ਸਾਡੇ ਭਰੋਸੇ ਨੂੰ ਤੋੜ ਦੇਵੇ, ਜਿਹੜਾ ਬੰਦਾ ਸੈਲਫਿਸ਼ ਹੋਵੇ, ਉਹ ਕਦੇ ਦੋਸਤੀ ਨਹੀਂ ਨਿਭਾ ਸਕਦਾ ਹੈਗਾ। ਇਹੋ ਜਿਹੇ ਬੰਦੇ ਧੋਖਾ ਦੇਈ ਜਾਂਦੇ ਆ ਸਮਾਜ ਦੇ ਅੰਦਰ।
ਫਿਰ ਦੂਸਰੀ ਗੱਲ ਇਹ ਹੈ ਵੀ ਸਾਨੂੰ ਇਹ ਵੀ ਪਹਿਚਾਨਣਾ ਚਾਹੀਦਾ ਸਹੀ ਮਾਇਨਿਆਂ ਦੇ ਵਿੱਚ ਦੋਸਤ ਹੈ ਕੌਣ। ਬੜੇ ਵਾਰੀ ਹੁੰਦਾ ਲੋਕ ਨਾਲ ਖਲੋ ਜਾਂਦੇ ਆ ਗਲਤ ਚੀਜ਼ਾਂ ਦੇ ਵਿੱਚ ਵੀ, ਪਰ ਨਹੀਂ, ਅਸਲੀ ਦੋਸਤ ਸਾਡਾ ਉਹੀਓ ਹੈ ਕਿ ਜਦੋਂ ਅਸੀਂ ਕਿਸੇ ਵੀ ਗਲਤ ਪਾਸੇ ਜਾ ਰਹੇ ਹੈਗੇ ਹਾਂ ਤੇ ਉਹ ਹੱਕ ਨਾਲ ਸਾਨੂੰ ਰੋਕੇ ਟੋਕੇ, ਈਵਨ ਅਸੀਂ ਨਾਰਾਜ਼ ਵੀ ਹੋ ਜਾਈਏ ਤੇ ਤਦੋਂ ਵੀ ਉਹ ਆਪਣਾ ਹੱਥ ਪਿੱਛੇ ਨਾ ਖਿੱਚੇ, ਉਹ ਸਾਡਾ ਸਹੀ ਮਾਇਨਿਆਂ ਦੇ ਵਿੱਚ ਦੋਸਤ ਹੈ। ਪਰ ਜੇ ਅਸੀਂ ਗਲਤ ਟਰੈਕ ਤੇ ਜਾ ਰਹੇ ਹੋਈਏ ਤੇ ਕੋਈ ਸਾਡੇ ਨਾਲ ਸਾਂਝ ਪਿਆਲੀ ਕਰੇ ਤੇ ਸਾਨੂੰ ਸਮਝ ਲੈਣਾ ਚਾਹੀਦਾ ਵੀ ਇਹ ਬੰਦਾ ਸਾਡਾ ਦੋਸਤ ਨਹੀਂ ਗਾ, ਇਹ ਸਾਡਾ ਅਸਲ 'ਚ ਦੁਸ਼ਮਣ ਹੈ। ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਦੋਸਤ ਉਸੇ ਨੂੰ ਹੀ ਮੰਨਿਆ ਜਾ ਸਕਦਾ ਹੈ ਵੀ ਸਾਨੂੰ ਕਿਤੇ ਜ਼ਰੂਰਤ ਪੈ ਗਈ ਹੈ ਚਾਰ ਬੰਦਿਆਂ ਦੇ ਅੰਦਰ ਉਹ ਸਾਡੀ ਗਵਾਹੀ ਦੇਵੇ, ਅਸੀਂ ਸੱਚੇ ਹੋਈਏ ਤੇ ਉਹ ਸੌ ਔਕੜਾਂ ਪਾਰ ਕਰਕੇ ਵੀ ਪਹੁੰਚੇ। ਦੋਸਤੀ ਇੰਨਾ ਮਜ਼ਬੂਤ ਰਿਸ਼ਤਾ ਹੁੰਦੀ ਹੈ। ਤੇ ਗੁਰੂ ਸਾਹਿਬ ਸਾਨੂੰ ਦੱਸ ਰਹੇ ਆ ਇੱਥੇ, ਮਹਾਰਾਜ ਕਹਿੰਦੇ ਤੁਸੀਂ ਝਾਤੀ ਮਾਰ ਕੇ ਦੇਖੋ ਤੇ ਸਹੀ ਨਾ, ਇਹ ਜੱਗ ਮੀਤ ਨਾ ਦੇਖਿਓ ਕੋਈ। ਕਹਿੰਦੇ ਕਿੱਡੀ ਹੈਰਾਨਗੀ ਦੀ ਗੱਲ ਹੈ, ਕਿਉਂਕਿ ਆਪਾਂ ਦੇਖਦੇ ਹਾਂ ਨਾ, ਅਸੀਂ ਇਹਨਾਂ ਗੱਲਾਂ ਤੋਂ ਮੁਨਕਰ ਥੋੜ੍ਹੀ ਹੋ ਜਾਵਾਂਗੇ ਵੀ ਸਮਾਜ ਕਿੰਨਾ ਜ਼ਿਆਦਾ ਸਵਾਰਥੀ ਹੋ ਚੁੱਕਾ ਹੈ, ਕਿੰਨੇ ਜ਼ਿਆਦਾ ਬੰਦੇ ਸੈਲਫਿਸ਼ ਹੋ ਚੁੱਕੇ ਆ। ਤੇ ਜਦੋਂ ਬੰਦੇ ਸਵਾਰਥੀ ਹੋ ਜਾਂਦੇ ਆ ਫਿਰ ਮਿੱਤਰਤਾ ਹੈ ਨਾ ਜਿਹੜੀ, ਉਹ ਸਵਾਰਥ ਦੇ ਉੱਤੇ ਬੇਸਡ ਹੁੰਦੀ ਹੈ, ਉਹਦੀ ਨੀਂਹ ਕੋਈ ਮਜ਼ਬੂਤ ਨਹੀਂ ਤੇ ਹੁੰਦੀ। ਦੋਸਤ ਚੁੱਪ ਵੀ ਕਰ ਜਾਣ ਨਾ ਕਿਤੇ ਆਪਸ ਦੇ ਵਿੱਚ, ਉਹ ਇੱਕ ਦੂਜੇ ਦੇ ਬਾਰੇ ਬੁਰਾ ਨਹੀਂ ਸੁਣ ਸਕਦੇ ਕਿਸੇ ਦੇ ਕੋਲ, ਭਾਵੇਂ ਇੱਕ ਦੂਜੇ ਨਾਲ ਉਹ ਕੂੰਦੇ ਵੀ ਨਾ ਹੋਣ, ਬੋਲਦੇ ਵੀ ਨਾ ਹੋਣ, ਪਰ ਫਿਰ ਵੀ ਪਿੱਠ ਪਿੱਛੇ ਨਾ ਬੁਰਾ ਸੁਣ ਸਕਦੇ ਆ ਆਪਣੇ ਦੋਸਤ ਦੇ ਬਾਰੇ, ਨਾ ਬੁਰਾ ਬੋਲ ਸਕਦੇ ਆ। ਤੇ ਅੱਜ ਤੇ ਤੁਸੀਂ ਝਾਤੀ ਮਾਰ ਕੇ ਦੇਖੋ ਸਹੀ ਤੇ ਕੀ ਕੁਝ ਹੋ ਜਾਂਦਾ ਹੈ। ਦੋਸਤੀ ਦਾ ਦਾਅਵਾ ਭਰਨ ਵਾਲੇ ਲੋਕ ਹੀ ਸਵਾਰਥੀ ਬਿਰਤੀ ਦੇ ਨਾਲ ਕਿੱਥੋਂ ਤੱਕ ਜਾ ਕੇ ਡਿੱਗ ਪੈਂਦੇ ਆ। ਰਿਸ਼ਤਿਆਂ ਤੱਕ ਸਵਾਰਥ ਆ ਗਿਆ ਜੀ। ਅਸੀਂ ਦੇਖ ਸਕਦੇ ਹਾਂ ਜੀ ਆਪਣੇ ਨਿੱਜੀ ਜੀਵਨ ਦੇ ਅੰਦਰ। ਇਹ ਬਹੁਤ ਜ਼ਰੂਰੀ ਹੈ ਸਵੈ ਦੀ ਪੜਚੋਲ ਕੀਤੀ ਜਾਵੇ। ਗੁਰੂ ਨਾਨਕ ਸਾਹਿਬ ਮਹਾਰਾਜ ਆਖਦੇ ਆ ਨਾ, ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿੱਤ ਨਾ ਰਹਿਓ। ਕਹਿੰਦੇ ਹੈਰਾਨੀ ਦੀ ਗੱਲ ਹੈ ਨਾ, ਕੋਈ ਸਹੀ ਰਾਹ ਦਿਖਾਉਣ ਵਾਲਾ ਲੱਭਦਾ ਹੀ ਨਹੀਂ ਪਿਆ ਗਾ, ਕੋਈ ਮਿੱਤਰ ਲੱਭ ਹੀ ਨਹੀਂ ਰਿਹਾ ਗਾ ਜਿਹੜਾ ਸਹੀ ਰਾਹ ਦਿਖਾ ਰਿਹਾ ਹੋਵੇ। ਇਹ ਸਭ ਤੋਂ ਜ਼ਰੂਰੀ ਹੈ ਨਾ। ਇੱਕ ਬੱਚਾ ਦੇਖਿਓ ਉਹਦਾ ਸਹੀ ਦੋਸਤ ਕੌਣ ਆ, ਵੱਡਿਆਂ ਨੇ ਵੀ ਦੇਖਣਾ ਹੈਗਾ। ਦੋਸਤ ਦੀ ਜੀਵਨ 'ਚ ਅਹਿਮੀਅਤ ਬਹੁਤ ਹੈ ਜੀ। ਗੁਰੂ ਮਹਾਰਾਜ ਨੇ ਇੱਕ ਜਗ੍ਹਾ ਦੇ ਉੱਤੇ ਜ਼ਿਕਰ ਕੀਤਾ ਨਾ, ਸੱਜਣ ਸੇਈ ਮਨ ਚਲਦਿਆਂ ਨਾਲ ਚਲਾਨਾ। ਦੱਸਿਆ ਉੱਥੇ ਵੀ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਾਨਾ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਾਂ। ਵੀ ਮਿੱਤਰ ਤੇ ਉਹ ਨੇ ਨਾ। ਹੁਣ ਉੱਥੇ ਮਹਾਰਾਜ ਨੇ ਗੁਣਾਂ ਦੀ ਗੱਲ ਕੀਤੀ ਹੈਗੀ ਹੈ ਜੀ।
ਵੀ ਜਦੋਂ ਸਹੀ ਤੇ ਗਲਤ ਦਾ ਨਿਰਣਾ ਹੋਣਾ ਹੋਵੇ ਤੇ ਉਹ ਦੱਸ ਸਕਣ ਵੀ ਨਹੀਂ, ਇਹ ਬੰਦਾ ਸਹੀ ਸੀਗਾ, ਉਹ ਬੰਦੇ ਤੇ ਕੀਤੇ ਕੰਮ ਬੋਲਣਗੇ। ਇਸ ਲਈ ਤੇ ਗੁਰਬਾਣੀ ਵਾਰ-ਵਾਰ ਸਾਨੂੰ ਇਹ ਗੱਲ ਸਮਝਾਉਂਦੀ ਹੈ। ਹੁਣ ਕੋਈ ਬੰਦਾ ਕ੍ਰੋਧ ਦੀ ਸੰਗਤ ਕਰ ਲਵੇ, ਕੀ ਹੋਏਗਾ? ਜ਼ੁਬਾਨ ਤੋਂ ਫਿੱਕਾ ਬੋਲਣਾ ਸ਼ੁਰੂ ਕਰ ਦੇਗਾ। ਬੜੇ ਵਾਰੀ ਹੁੰਦਾ ਹੈ, ਲੋਕ ਆਮ ਹੀ ਪੰਜਾਬੀ ਦਾ ਅਖਾਣ ਹੈਗਾ ਵੀ ਲੋੜ ਮੌਕੇ ਤੇ ਗਧੇ ਨੂੰ ਬਾਪੂ ਬਣਾ ਲੈਣਾ ਹੁੰਦਾ ਹੈ। ਲੋਕ ਮਿੱਠਾ ਬੋਲਦੇ ਆ, ਗਾਉਂ ਨਿਕਲਿਆ ਖਵਾਜਾ ਵਿਸਰਿਆ, ਕੰਮ ਹੋ ਗਿਆ ਤੇ ਉਦੋਂ ਬਾਅਦ ਚ ਮੈਂ ਕੌਣ ਤੂੰ ਕੌਣ, ਬੰਦਿਆਂ ਦੀ ਬੋਲਬਾਣੀ ਬਦਲ ਜਾਂਦੀ ਹੈ। ਤੇ ਬਹੁਤ ਫਰਕ ਹੈ ਜੇ ਲੋਕਾਂ ਦਾ। ਸਤਿਗੁਰੂ ਸਾਨੂੰ ਇਹੀਓ ਤੇ ਗੱਲਾਂ ਸਮਝਾ ਰਹੇ ਆ। ਹੁਣ ਬੰਦਾ ਕ੍ਰੋਧ ਕਰੇਗਾ, ਘਰ 'ਚ ਬੋਲੇਗਾ, ਘਰ ਦੇ ਵਿੱਚ ਵੀ ਇੱਕ ਸਮੇਂ ਦੇ ਉੱਤੇ ਆ ਕੇ ਉਹਦੀ ਇੱਜ਼ਤ ਘਟ ਜਾਏਗੀ। ਹਾਂ ਠੀਕ ਹੈ, ਪਰਿਵਾਰ ਦੇ ਜੀ ਉਹ ਤੋਂ ਡਰ ਰਹੇ ਹੋਣਗੇ, ਪਰ ਇੱਜ਼ਤ ਥੋੜ੍ਹੀ ਕਰਨਗੇ ਉਹਦੀ, ਉਹ ਰਿਸਪੈਕਟ ਥੋੜ੍ਹੀ ਕਰਨਗੇ। ਬੰਦਾ ਬਾਹਰ ਬੋਲੇਗਾ ਰੁੱਖਾ ਤੇ ਸ਼ਾਇਦ ਬੰਦਾ ਸੋਚਦਾ ਹੋਵੇ ਵੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ, ਲੋਕ ਮੇਰੇ ਸਾਹਮਣੇ ਕੁਛ ਕੁ ਨਹੀਂ ਪਾਉਂਦੇਗੇ। ਅਸਲ ਦੇ ਵਿੱਚ ਲੋਕ ਸਮਝਦੇ ਆ ਵੀ ਇਹੋ ਜਿਹੇ ਬੰਦੇ ਦੇ ਨਾਲ ਬੋਲਣ ਦੀ ਲੋੜ ਹੀ ਕੀ ਹੈ, ਉਹਦੇ ਤੋਂ ਕੰਨੀ ਕਤਰਾਉਣਗੇ, ਡਰਦੇ ਨਹੀਂ ਹੁੰਦੇਗੇ। ਬਸ ਲੋਕ ਕਹਿੰਦੇ ਹੁੰਦੇ ਨਾ ਵੀ ਗੰਦ ਦੇ ਵਿੱਚ ਵੱਟਾ ਨਹੀਂ ਮਾਰਨਾ ਚਾਹੁੰਦੇ, ਉਹਦੀ ਇੱਜ਼ਤ ਘਟਦੀ ਹੈ ਜੇ। ਇਹ ਇਹ ਸਮਝਣ ਵਾਲੀਆਂ ਗੱਲਾਂ ਨੇ ਤੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ। ਹੁਣ ਕੋਈ ਬੰਦਾ ਮਿੱਠਾ ਬੋਲੇ, ਆਪਣੇ ਤੇ ਆਪਣੇ ਬਗਾਨੇ ਵੀ ਆਪਣੇ ਹੋ ਜਾਂਦੇ ਆ। ਉਹਨਾਂ ਦੇ ਹਿਰਦੇ ਦੇ ਉੱਤੇ ਵੀ ਉਹ ਗੱਲਾਂ ਨੇ ਨਾ ਜਿਹੜੀਆਂ, ਉਹ ਮਲਮ ਵਾਂਗ ਜਾ ਕੇ ਲੱਗਦੀਆਂ ਨੇ। ਸੋ ਬਹੁਤ ਅੰਤਰ, ਇਸੇ ਲਈ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਤੂੰ ਮਿੱਤਰ ਵੀ ਬਣਾਉਣਾ ਹੈ ਨਾ ਤੇ ਬੜਾ ਸੋਚ ਸਮਝ ਕੇ ਬਣਾਈ ਤੇ ਸੰਗਤ ਦਾ ਬੜਾ ਪ੍ਰਭਾਵ ਹੁੰਦਾ ਹੈ। ਤੇ ਸੰਗਤ ਇਕੱਲੀ ਫਿਜ਼ੀਕਲੀ ਨਹੀਂ ਹੁੰਦੀ ਗੀ, ਵਿਚਾਰ ਦੀ ਵੀ ਸੰਗਤ ਹੈ। ਤੁਸੀਂ ਕੀ ਦੇਖ ਰਹੇ ਹੋ, ਕੀ ਸੁਣ ਰਹੇ ਹੋ, ਕੀ ਅਬਜ਼ਰਵ ਕਰ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਉਂਦੀਆਂ ਨੇ। ਤੇ ਅੱਜ ਸਾਨੂੰ, ਅੱਜ ਤੇ ਅਸੀਂ ਪ੍ਰਾਈਵੇਸੀ ਦੇ ਨਾਂ ਦੇ ਉੱਤੇ ਬੱਚਿਆਂ ਨੂੰ ਖੁੱਲ੍ਹੇ ਛੱਡਿਆ ਹੋਇਆ, ਜੋ ਮਰਜ਼ੀ ਕਰੀ ਜਾਣ, ਦੇਖੀ ਜਾਣ, ਉਹਨਾਂ ਉੱਤੇ ਕਿਹੋ ਜਿਹਾ ਹਾਂ ਪ੍ਰਭਾਵ ਪੈ ਰਿਹਾ, ਸਾਨੂੰ ਕੋਈ ਮਤਲਬ ਹੀ ਨਹੀਂ ਰਹਿ ਗਿਆ ਗਾ ਜੇ। ਸਮਾਜ ਅੰਦਰ ਵਾਹਿਆਤੀਆਂ ਨੂੰ ਜਿਹੜਾ ਹੈਗਾ ਉਹ ਆਜ਼ਾਦੀ ਦਾ ਨਾਮ ਦਿੱਤਾ ਜਾ ਰਿਹਾ ਹੈਗਾ। ਸੋਚਣਾ ਚਾਹੀਦਾ ਹੈ ਸਾਨੂੰ ਥੋੜ੍ਹਾ, ਬਹੁਤ ਜ਼ਰੂਰੀ ਹੈ ਜੀ। ਹੁਣ ਗੁਰੂ ਮਹਾਰਾਜ ਦੱਸ ਰਹੇ ਆ, ਕਹਿੰਦੇ ਕਿੱਡੀ ਹੈਰਾਨਗੀ ਦੀ ਗੱਲ ਹੈ ਨਾ, ਇਹ ਜਗ ਮੀਤ ਨਾ ਦੇਖਿਓ ਕੋਈ। ਕਹਿੰਦੇ ਕੋਈ ਢੂੰਡਿਆਂ ਵੀ ਮਿੱਤਰ ਨਹੀਂ ਲੱਭਦਾ ਪਿਆ ਗਾ, ਬੰਦੇ ਇੰਨੇ ਖੁਦਗਰਜ਼ ਹੋ ਗਏ। ਸਗਲ ਜਗਤ ਆਪਣੇ ਸੁਖ ਲਾਗਿਓ। ਕਹਿੰਦੇ ਸਾਰਾ ਸੰਸਾਰ ਹੈ ਨਾ ਜਿਹੜਾ, ਉਹ ਆਪਣੇ ਸੁੱਖ ਕਰਕੇ ਜੁੜਿਆ ਹੋਇਆ ਹੈ। ਜਿੰਨਾ ਚਿਰ ਤੇ ਸੁੱਖ ਦੀ ਪੂਰਤੀ ਹੋ ਰਹੀ ਹੈ ਤੇ ਠੀਕ ਹੈ। ਆਪਾਂ ਸਮਾਜ 'ਚ ਦੇਖਦੇ ਹੀ ਹਾਂ ਨਾ, ਤੁਸੀਂ ਕਿਸੇ ਬੰਦੇ ਲਈ ਦਸ ਕੰਮ ਕੀਤੇ, ਬੰਦੇ ਨੂੰ ਚੇਤੇ ਨਹੀਂ ਹੋਣਗੇ, ਗਿਆਰ੍ਹਵਾਂ ਕੰਮ ਜਵਾਬ ਦੇ ਦਿਓ ਉਸੇ ਵਕਤ ਹੀ, ਉਸੇ ਵਕਤ ਹੀ।
ਸਤਿਗੁਰੂ ਸਮਝਾ ਰਹੇ ਆ ਗੱਲਾਂ। ਬੰਦੇ ਬਦਲ ਜਾਂਦੇ ਆ ਜੀ। ਇਸੇ ਲਈ ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਸਗਲ ਜਗਤ ਆਪਣੇ ਸੁਖ ਲਾਗਿਓ, ਆਪਣੇ ਸੁੱਖ ਵਾਸਤੇ ਜੁੜਿਆ ਹੋਇਆ ਹੈ ਜੀ। ਦੁੱਖ ਮੈਂ ਸੰਗ ਨਾ ਹੋਈ। ਤੇ ਜਦੋਂ ਜੀਵਨ 'ਚ ਦੁੱਖ ਆ ਗਿਆ, ਵਿਪਤਾ ਆ ਗਈ, ਉਹ ਕਿਸੇ ਵੀ ਢੰਗ ਨਾਲ ਹੋ ਸਕਦੀ ਹੈ, ਤੇ ਉਦੋਂ ਤੇ ਕੁੱਖੋਂ ਜਾਏ ਕਿ ਸਿਆਣੇ ਕਹਿੰਦੇ ਵੀ ਆਪਣੇ ਪਰਛਾਵੇਂ ਵੀ ਸਾਥ ਛੱਡ ਜਾਂਦੇ ਆ ਜੇ। ਅੱਜ ਤੇ ਸੰਸਾਰ ਦੀ ਸਚਾਈ ਹੈ ਨਾ ਇਹ, ਬਾਕੀ ਤੇ ਗੱਲਾਂ ਹੀ ਦੂਰ ਰਹਿ ਗਈਆਂ। ਜਦੋਂ ਬੰਦੇ ਦੇ ਸਿਰ ਤੇ ਵਿਪਤਾ ਆਉਂਦੀ ਹੈ ਨਾ, ਔਖਾ ਸਮਾਂ ਆਉਂਦਾ ਹੈ, ਉਦੋਂ ਬੜੇ ਬੜੇ ਮੂੰਹ ਫੇਰ ਜਾਂਦੇ ਆ ਜੀ, ਲੋਕ ਤਮਾਸ਼ਾ ਦੇਖਦੇ ਆ। ਗੁਰੂ ਸਾਹਿਬ ਆਖ ਰਹੇ ਆ, ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਮਹਾਰਾਜ ਕਹਿੰਦੇ ਆਪਣੇ ਨਾਲ ਰਿਲੇਸ਼ਨ ਨੂੰ ਦੇਖਣ ਦੀ ਕੋਸ਼ਿਸ਼ ਤੇ ਕਰੋ ਨਾ। ਅੱਜ ਜੇ ਅਸੀਂ ਦੇਖੀਏ, ਅੱਜ ਜਿਹੜੀ ਡੋਮੈਸਟਿਕ ਵਾਇਲੈਂਸ ਇੰਨੀ ਵੱਧ ਰਹੀ ਹੈ, ਵਾਇਲੈਂਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਇੱਕ ਦੂਜੇ ਦੇ ਉੱਤੇ ਹੱਥ ਹੀ ਚੁੱਕ ਦੇਣੇ ਆ ਇਕੱਲੇ। ਮੈਂਟਲੀ ਟੌਰਚਰ ਬੜਾ ਹੋ ਰਹੇ ਹੈ ਜੇ ਲੋਕ ਪਰਿਵਾਰਾਂ ਦੇ ਅੰਦਰ, ਉਹ ਕਿਉਂ ਹੋ ਰਹੇ ਹੈ? ਬਹੁਤ ਜ਼ਿਆਦਾ ਮਿਸਅੰਡਰਸਟੈਂਡਿੰਗ ਕ੍ਰੀਏਟ ਹੋ ਰਹੀਆਂ ਨੇ, ਕਿਉਂ ਹੋ ਰਹੀਆਂ ਨੇ? ਕਦੇ ਸੋਚਣ ਦੀ ਕੋਸ਼ਿਸ਼ ਕੀਤੀ ਹੈ ਅਸੀਂ? ਅਸੀਂ ਹਰ ਬੰਦਾ ਆਪਣਾ ਰਿਸ਼ਤਾ ਦੂਜੇ ਦੇ ਉੱਤੇ ਲੱਦਣਾ ਚਾਹੁੰਦਾ ਹੈ। ਸਾਨੂੰ ਇਹ ਲੱਗਦਾ ਵੀ ਨਹੀਂ, ਸਾਡਾ ਪਿਆਰ ਵੀ ਜਤਾਉਣ ਦਾ ਆਪਣਾ ਢੰਗ ਹੈਗਾ, ਤੇ ਅਸੀਂ ਇਹ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿਸ ਢੰਗ ਨਾਲ ਮੈਂ ਪਿਆਰ ਜਤਾ ਰਿਹਾ ਨਾ, ਸਾਹਮਣੇ ਵਾਲਾ ਵੀ ਉਸੇ ਢੰਗ ਦੇ ਨਾਲ ਹੀ ਉਹ ਪਿਆਰ ਜਤਾਵੇ। ਤੇ ਇਹ ਜ਼ਰੂਰੀ ਥੋੜ੍ਹੀ ਹੁੰਦਾ ਹੈ। ਇਹੀ ਤੇ ਚੀਜ਼ਾਂ ਨੇ ਨਾ, ਸਾਨੂੰ ਭੁੱਲ ਹੀ ਜਾਂਦਾ ਹੈ ਕਿ ਰਿਸ਼ਤਿਆਂ ਨੂੰ ਮੇਨਟੇਨ ਕਰਨ ਦੇ ਵਾਸਤੇ ਇਕੱਲਾ ਲੈਣਾ ਨਹੀਂ ਸਿੱਖੀਦਾ ਹੁੰਦਾ, ਦੇਣਾ ਵੀ ਸਿੱਖੀਦਾ ਹੁੰਦਾ ਹੈ। ਗਿਵ ਐਂਡ ਟੇਕ ਦੇ ਮਸਲੇ ਨੇ ਜੀ, ਤੇ ਦੇਣ ਵਿੱਚ ਤਿਆਗ ਦੀ ਬੜੀ ਵੱਡੀ ਅਹਿਮੀਅਤ ਹੈ। ਜੇ ਜੇ ਰਿਸ਼ਤੇ ਵੱਡੇ ਹੋਵਣ, ਜੇ ਰਿਸ਼ਤਿਆਂ ਦਾ ਮਹੱਤਵ ਹੋਵੇ ਜੀਵਨ ਦੇ ਵਿੱਚ ਨਾ, ਫਿਰ ਬੰਦਾ ਸਮਝ ਸਕਦਾ ਵੀ ਤਿਆਗ ਕੀ ਹੁੰਦਾ ਹੈ ਜੀ, ਉਹਦੀ ਕਿੰਨੀ ਜ਼ਰੂਰਤ ਹੈਗੀ ਹੈ। ਜਿਹਦੇ ਨਾਲ ਸਾਂਝ ਹੋਵੇ ਨਾ, ਲੋਕ ਉਹਦੇ ਅਕੋਰਡਿੰਗ ਬਦਲ ਜਾਂਦੇ ਆ ਜੀ, ਆਪਣੇ ਆਪ ਨੂੰ ਚੇਂਜ ਕਰ ਲੈਂਦੇ ਆ ਜੀ। ਸਤਿਗੁਰੂ ਸਮਝਾ ਰਹੇ ਆ, ਮੈਂ ਕਹਿੰਦਾ ਦੇਖੋ ਤੇ ਸਹੀ ਨਾ, ਖਲੋਤੇ ਕਿੱਥੇ ਆ ਰਿਸ਼ਤੇ। ਆਪਾਂ ਸਮਾਜ ਅੰਦਰ ਦੇਖ ਸਕਦੇ ਹਾਂ ਨਾ, ਇਹ ਹਸਬੈਂਡ ਵਾਈਫ, ਦੋਸਤ ਮਿੱਤਰ, ਈਵਨ ਔਲਾਦ, ਰਿਸ਼ਤੇਦਾਰ। ਬੰਦੇ ਤੇ ਔਖਾ ਸਮਾਂ ਆ ਜਾਏ ਨਾ ਕਿਤੇ, ਰਿਸ਼ਤੇਦਾਰ ਵੀ ਮੂੰਹ ਫੇਰ ਜਾਂਦੇ ਆ, ਬੁਲਾਉਣਾ ਛੱਡ ਦਿੰਦੇ ਆ, ਘਰ ਆਉਣਾ ਛੱਡ ਦਿੰਦੇ ਆ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਸਾਡੇ ਕੋਲ ਕੁਝ ਮੰਗ ਲੈਣਗੇ।
ਸਾਰੀ ਦੀ ਸਾਰੀ ਚੀਜ਼ ਹੀ ਬਦਲ ਜਾਂਦੀ ਹੈ। ਸੋਚ ਕੇ ਦੇਖੋ ਤੁਸੀਂ, ਕਿੰਨੇ ਸਵਾਰਥੀ ਨੇ ਲੋਕ, ਹਰ ਚੀਜ਼ ਵਿੱਚੋਂ ਕੁਝ ਲੱਭਦੇ ਆ। ਈਵਨ ਕਈ ਵਾਰੀ ਤੇ ਇੱਥੋਂ ਤੱਕ ਵੀ ਆਪਾਂ ਦੇਖਣਾ, ਬੰਦੇ ਸੇਵਾ ਵੀ ਕਰ ਰਹੇ ਆ ਨਾ, ਸਵਾਰਥ ਦੀ ਭਾਵਨਾ ਨਾਲ ਕਰ ਰਹੇ ਆ। ਉਹਦੇ ਪਿੱਛੋਂ ਆਪ ਉਹਦੇ ਵਿੱਚੋਂ ਆਪਣੀ ਐਡਵਰਟਾਈਜ਼ਮੈਂਟ ਕੱਢ ਰਹੇ ਆ, ਉਹ ਆਪਣੀ ਐਡ ਕਰ ਰਹੇ ਆ। ਇਹ ਨਹੀਂ ਸਮਝ ਰਹੇ ਕਿ ਸਾਡੀ ਰਿਸਪੌਂਸਿਬਿਲਟੀ ਬਣਦੀ ਹੈਗੀ ਹੈ ਨਾ। ਮੈਨੂੰ ਲੱਗਦਾ ਇਹਦੇ ਨਾਲ ਅਸੀਂ ਐਡ ਕਰੀਏ, ਆਪਣੀ ਮਸ਼ਹੂਰੀ ਕਰੀਏ ਬਸ। ਸਤਿਗੁਰੂ ਸਮਝਾ ਰਹੇ, ਕਹਿੰਦੇ ਦੇਖੋ ਤੇ ਸਹੀ ਨਾ, ਵਾਪਰਨ ਕੀ ਰਿਹਾ ਹੈਗਾ, ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਧਨ ਨਾਲ ਹੀ ਜੁੜੇ ਹੋਏ ਆ ਇਹਨਾਂ ਦੇ। ਬੜੇ ਵਾਰੀ ਹੁੰਦਾ ਹੈ ਜੀਵਨ ਦੇ ਵਿੱਚ ਸ਼ੋ ਸ਼ੋ ਆਫ ਰਹਿ ਗਿਆ ਸਿਰਫ ਇਕੱਲਾ, ਹੋਰ ਕੁਝ ਵੀ ਨਹੀਂ ਗਾ। ਦਿਖਾਵੇ ਕਰ ਰਹੇ ਹਾਂ ਅਸੀਂ, ਪਦਾਰਥਾਂ ਦੇ ਦਿਖਾਵੇ, ਕੱਖ ਵੀ ਨਹੀਂ ਵਿੱਚੋਂ ਕੱਢਣ ਪਾਉਣ ਦੇ ਵਾਸਤੇ। ਉਹ ਜਿਹੜੀ ਗੱਲ ਕਰਦੇ ਨੇ ਵੀ ਉੱਚੀ ਦੁਕਾਨ ਤੇ ਫਿੱਕਾ ਪਕਵਾਨ, ਸੱਚੀ ਗੱਲ ਹੈ, ਬਹੁਤਾਤ ਜਗ੍ਹਾ ਦੇ ਉੱਤੇ ਹੀ ਉਹ ਗੱਲ ਹੈ। ਘਰ ਬੜੇ ਉੱਚੇ ਨੇ, ਜੀਵਨ ਬਿਲਕੁਲ ਫਿੱਕੇ ਬੇਰਸੇ ਜੀਵਨ ਨੇ। ਪਰਿਵਾਰ 'ਚ ਚਾਰ ਜੀ ਹੈਗੇ, ਚਾਰਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ, ਕੋਈ ਬੌਂਡਿੰਗ ਹੈ ਹੀ ਨਹੀਂ ਕਿਤੇ। ਸਤਿਗੁਰੂ ਸਮਝਾ ਰਹੇ ਹੈ, ਮਹਾਰਾਜ ਇਸ ਗੱਲ ਦਾ ਜ਼ਿਕਰ ਕਰ ਰਹੇ, ਕਹਿੰਦੇ ਦੇਖੋ ਤੇ ਸਗਰੇ ਧਨ ਸਿਉ ਲਾਗੇ, ਆਪਣੀਆਂ ਜ਼ਰੂਰਤਾਂ ਕਰਕੇ ਜੁੜੇ ਹੋਏ ਆ। ਬੜੇ ਵਾਰੀ ਹੁੰਦਾ ਹੈ, ਕਲੇਸ਼ ਘਰ ਦੇ ਵਿੱਚ ਰਹਿੰਦਾ, ਕਿੰਨਾ ਕੁਝ ਵਾਪਰਦਾ ਹੈ। ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ, ਜੇ ਅਸੀਂ ਦੇਖਣਾ ਹੋਵੇ ਨਾ, ਹਸਬੈਂਡ ਵਾਈਫ ਦਾ ਰਿਸ਼ਤਾ ਵੀ ਹੈ ਨਾ ਜਿਹੜਾ, ਇਹ ਬਹੁਤ ਰੇਅਰ, ਸ਼ਾਇਦ ਤਾਂ ਜੋ ਬਜ਼ੁਰਗਾਂ ਨੇ ਹੈ ਜੋੜੀਆਂ ਜੱਗ ਥੋੜੀਆਂ ਤੇ ਨਰੜ ਬਥੇਰੇ ਆ ਜੇ, ਨਹੀਂ ਤੇ ਸਿਰਫ ਨਰੜਿਆ ਹੀ ਕੰਮ ਚੱਲ ਰਿਹਾ ਹੈਗਾ ਜੇ। ਜੋੜੀਆਂ ਤੇ ਬਹੁਤ ਥੋੜੀਆਂ ਹੁੰਦੀਆਂ ਨੇ ਨਾ। ਤੁਸੀਂ ਦੇਖਣਾ ਕਦੇ ਮੈਰਿਜ ਐਨਵਰਸਰੀ ਦੇ ਉੱਤੇ ਗਿਫਟ ਦੇ ਕੇ ਦੇਖੋ, ਪਾਰਟਨਰ ਦੀ ਨਜ਼ਰ ਦੇ ਵਿੱਚ ਗਿਫਟ ਦੀ ਵੈਲਿਊ ਆ ਕਿ ਦੇਣ ਵਾਲੇ ਦੀ ਵੈਲਿਊ ਆ, ਇਹ ਸਮਝਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਜਦੋਂ ਤੋਹਫਿਆਂ ਦੀ ਵੈਲਿਊ ਬਣ ਜਾਏ ਨਾ, ਫਿਰ ਦੇਖ ਲੈਣਾ ਚਾਹੀਦਾ ਰਿਸ਼ਤੇ ਸਵਾਰਥ ਉੱਤੇ ਪਹੁੰਚ ਚੁੱਕੇ ਆ। ਗੁਰੂ ਸਾਹਿਬ ਦੱਸ ਰਹੇ ਆ, ਜਬ ਹੀ ਨਿਰਧਨ ਦੇਖਿਓ ਨਰ ਕੋ ਸੰਗ ਛਾੜ ਸਭ ਭਾਗੇ। ਜਦੋਂ ਪੱਲੇ ਕੱਖ ਨਾ ਰਹਿ ਗਿਆ ਤੇ ਸਾਥ ਛੱਡ ਜਾਂਦੇ ਆ। ਤੁਸੀਂ ਕੋਰਟ ਕਚਹਿਰੀਆਂ ਦੇ ਵਿੱਚ ਜਾ ਕੇ ਉੱਥੇ ਚੱਲਦੇ ਕੇਸਾਂ ਨੂੰ ਦੇਖ ਸਕਦੇ ਹੋ, ਇਸ ਪੱਖ ਤੋਂ ਕਿਵੇਂ ਡਿਵੋਰਸ ਹੋ ਰਹੇ ਨੇ ਇਹਨਾਂ ਚੀਜ਼ਾਂ ਦੇ ਕਰਕੇ। ਤੁਸੀਂ ਦੇਖ ਸਕਦੇ ਹੋ ਬੱਚੇ ਕਿਵੇਂ ਮਾਂ-ਬਾਪ ਨੂੰ ਛੱਡ ਰਹੇ ਆ ਓਲਡ ਏਜ ਹੋਮ ਦੇ ਵਿੱਚ ਜਾ ਕੇ।
ਇੱਕ ਥੋੜੀ ਜਿਹੀ ਕਿੰਨੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਜੇ ਅਸੀਂ ਧਿਆਨ ਨਾਲ ਦੇਖਣ ਦੀ ਕੋਸ਼ਿਸ਼ ਕਰੀਏ, ਸਮਾਜ ਕਿੰਨਾ ਕਰੂਪ ਹੈ। ਉਹ ਭਾਈ ਪ੍ਰੇਮੇ ਦੀ ਸਾਖੀ ਆਉਂਦੀ ਹੈ ਨਾ, ਬੜਾ ਅਮੀਰ ਸੀਗਾ, ਚਾਰੇ ਪਾਸੇ ਦੋਸਤ ਮਿੱਤਰ ਸੀਗੇ, ਖਾਣ ਪੀਣ ਵਾਲੇ ਬੇਲੀ ਆਉਂਦੇ ਸੀਗੇ, ਜੇ ਆ ਕੇ ਕਹਿ ਦਿੰਦੇ ਸੀ ਤੇਰੇ ਵਰਗਾ ਕੌਣ ਆ ਯਾਰ, ਮਹਿਫਲਾਂ ਸਜਦੀਆਂ ਸੀ ਪੂਰੀਆਂ, ਸਭ ਕੁਝ ਹੁੰਦਾ ਸੀਗਾ ਜੇ। ਤੇ ਜਿੱਦੇ ਪੁੱਠੀਆਂ ਸਿੱਧੀਆਂ ਬਿਮਾਰੀਆਂ ਲੱਗ ਗਈਆਂ ਤੇ ਹੌਲੀ ਹੌਲੀ ਸਾਰੇ ਦੋਸਤ ਮਿੱਤਰ ਖਿਸਕਣੇ ਸ਼ੁਰੂ ਹੋ ਗਏ, ਸਭ ਨੇ ਸਾਥ ਛੱਡਣਾ ਸ਼ੁਰੂ ਕਰ ਦਿੱਤਾ ਜੇ। ਇੱਥੋਂ ਤੱਕ ਮਾਂ-ਬਾਪ ਨੇ ਵੀ ਘਰੋਂ ਬਾਹਰ ਕੱਢ ਦਿੱਤਾ ਹੈ ਜੇ, ਵੀ ਕਿਤੇ ਇਹਦੀ ਬਿਮਾਰੀ ਸਾਨੂੰ ਨਾ ਲੱਗ ਜਾਏ। ਤੇ ਜਦੋਂ ਹੁਣ ਉਹ ਘਰਦਿਆਂ ਨੇ ਘਰੋਂ ਬਾਹਰ ਕੱਢ ਦਿੱਤਾ, ਹੁਣ ਦੋਸਤਾਂ ਮਿੱਤਰਾਂ ਦੀ ਤੇ ਕੋਈ ਉਹ ਪੂਰੀ ਕਰ ਹੀ ਨਹੀਂ ਸਕਦਾ ਸੀਗਾ, ਜਿਹੜੇ ਖਾਣ ਪੀਣ ਦੇ ਕੌਲੀ ਚੱਟ ਨਾਲ ਰਲੇ ਹੋਏ ਸਨ, ਉਹਨਾਂ ਨੇ ਵੀ ਸਾਥ ਛੱਡ ਦਿੱਤਾ ਵੀ ਜਾ ਭਾਈ। ਇਹੀ ਤੇ ਮਹਾਰਾਜ ਗੱਲ ਸਮਝਾ ਰਹੇ ਆ, ਕਹਿੰਦੇ ਜਬ ਹੀ ਨਿਰਧਨ ਦੇਖਿਓ ਨਰਕੋ ਸੰਗ ਛਾੜ ਸਭ ਭਾਗੇ। ਉਹ ਸਿਆਣੇ ਕਹਿੰਦੇ ਨਾ ਵੀ ਜਿਹਦੇ ਭੜੋਲੇ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ। ਇਹ ਹਕੀਕਤ ਹੈ। ਮਾਇਆ ਤੇਰੇ ਤੀਨ ਨਾਮ ਪਰਸੂ ਪਰਸਾ ਪਰਸਰਾਮ। ਜੇਬ 'ਚ ਪੈਸਾ ਟਕਾ ਆਏਗਾ ਤੇ ਸਿਰੇ ਦਾ ਭਾਵੇਂ ਕਮ ਅਕਲ ਇਨਸਾਨ ਹੋਵੇ, ਲੋਕ ਉਹਦੀ ਵੀ ਜੀ ਹਜ਼ੂਰੀ ਕਰਦੇ ਆ। ਬੰਦਾ ਗਿਆਨਵਾਨ ਹੋਵੇ, ਪੱਲੇ ਕੱਖ ਨਹੀਂ ਗਾ ਉਹਦੇ, ਕੌਣ ਪੁੱਛਦਾ? ਸਤਿਗੁਰੂ ਸਮਝਾ ਰਹੇ ਹੈ, ਕਹੂੰ ਕਹਾ ਜਾਂ ਮਨ ਬੌਰੇ ਕੋ ਇਨ ਸਿਉ ਨੇਹ ਲਗਾਇਓ। ਕਹਿਣ ਲੱਗੇ ਇਹ ਮਨ ਕਮਲੇ ਨੂੰ ਕਿਵੇਂ ਸਮਝਾਇਆ ਜਾਏ, ਸਮੱਸਿਆ ਤੇ ਇੱਥੇ ਆ ਗਈ ਹੈ। ਇਹ ਅਜੇ ਵੀ ਸੈਲਫਿਸ਼ ਹੈ, ਛੱਡਣ ਲਈ ਤਿਆਰ ਨਹੀਂ ਗਾ ਇਹ ਚੀਜ਼ਾਂ ਦੇ। ਇਹ ਜਿਹੜੀ ਅਟੈਚਮੈਂਟ ਹੈ ਨਾ, ਇਹਨੂੰ ਛੱਡਣ ਵਾਸਤੇ ਤਿਆਰ ਹੀ ਨਹੀਂ ਹੋ ਰਿਹਾ ਗਾ, ਉਧਰਲੇ ਪਾਸੇ ਹੀ ਦੌੜ ਰਿਹਾ ਹੈ ਜੀ, ਵਾਰ-ਵਾਰ ਦੌੜ ਰਿਹਾ ਹੈ। ਦੀਨਾ ਨਾਥ ਸਕਲ ਭੈ ਭੰਜਨ ਜਸ ਤਾ ਕੋ ਬਿਸਰਾਇਓ। ਜਿਹੜਾ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਜਿਹੜਾ ਹਰ ਤਰ੍ਹਾਂ ਦੇ ਭੈ ਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ, ਉਹਦਾ ਜਸ ਹੀ ਵਿਸਾਰ ਦਿੱਤਾ ਹੈ। ਹੁਣ ਜਸ ਵਿਸਾਰਨ ਦਾ ਮਤਲਬ ਇਕੱਲਾ ਇੰਨਾ ਨਹੀਂ ਲੈ ਲੈਣਾ ਵੀ ਪਾਠ ਕਰਨਾ ਬੰਦ ਕਰ ਦਿੱਤਾ ਹੈ, ਉਹਦੇ ਗੁਣਾਂ ਨੂੰ ਕਮਾਉਣਾ ਬੰਦ ਕਰ ਦਿੱਤਾ ਹੈ, ਉਹਨਾਂ ਨੂੰ ਪ੍ਰਗਟ ਕਰਨਾ ਬੰਦ ਕਰ ਦਿੱਤਾ ਹੈ। ਹਰ ਵਕਤ ਤੇ ਸੁਰਤ ਦੇ ਅੰਦਰ ਦਵੈਖ, ਈਰਖਾ, ਸਾੜਾ, ਨਿੰਦਿਆ, ਚੁਗਲੀ, ਇਹ ਔਗਣ ਭਰੇ ਰਹਿੰਦੇ ਆ ਜੀ। ਉਹਨਾਂ ਚੀਜ਼ਾਂ ਨੂੰ ਬੰਦ ਹੀ ਕਰ ਦਿੱਤਾ, ਉਹਨਾਂ ਦਾ ਸਾਥ ਹੀ ਛੱਡ ਦਿੱਤਾ ਹੈਗਾ ਜਿਹੜੇ ਸਤਗੁਣ ਸਨ। ਲਓ ਮਨ ਬਚ ਕਰਮ ਪ੍ਰਭ ਏਕ ਧਿਆਏ ਸੀ ਨਾ, ਮਨ ਬਚਨ ਕਰਮ ਦੀ ਇੱਕ ਸੁਰਤਾ ਕਰਨੀ ਸੀ, ਉਹ ਤੇ ਛੱਡ ਹੀ ਦਿੱਤੀ, ਸਾਰੀਆਂ ਚੀਜ਼ਾਂ ਛੱਡ ਦਿੱਤੀਆਂ ਨੇ।
ਇਹ ਕਹਿਣਾ ਬਹੁਤ ਸੌਖਾ, ਤੇਰਾ ਕੀਆ ਮੀਠਾ ਲਾਗੈ, ਪਰ ਇਹਨੂੰ ਮੰਨਣਾ, ਇਹਨੂੰ ਐਕਸੈਪਟ ਕਰਨਾ ਬਹੁਤ ਔਖਾ ਹੈ ਜੀ। ਪਰ ਮੰਨਣਾ ਪਏਗਾ ਜੀ। ਜੋ ਹੋ ਰਿਹਾ ਵਾਹਿਗੁਰੂ ਜੀ ਕੋਈ ਗੱਲ ਨਹੀਂ, ਤੁਹਾਡੀ ਰਜ਼ਾ ਹੈ ਜੀ। ਉਹ ਅੱਗੇ ਗਾਉਂਦੇ ਸੀ ਨਾ ਵੀ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਗਾਉਣੀ ਹੀ ਸੌਖੀ ਹੈ ਧਾਰਨਾ, ਪਰ ਸੱਚੀ ਗੱਲ ਇਹ ਹੈ ਸਾਰੇ ਜਗਤ ਦਾ ਧਿਆਨ ਬੰਦਾ ਰੱਖਦਾ, ਕਲਗੀਆਂ ਵਾਲਾ ਭਾਵੇਂ ਰੁੱਸਦਾ ਤੇ ਰੁੱਸ ਜਾਏ, ਉਹਦੀ ਕੋਈ ਪਰਵਾਹ ਨਹੀਂ। ਇਹ ਗੱਲਾਂ ਬੋਲ ਕੇ ਥੋੜੀ ਕੀਤੀਆਂ ਜਾਂਦੀਆਂ ਨੇ, ਸਾਡੇ ਕਰਮ ਦੱਸਦੇ ਨੇ, ਸਾਡਾ ਵਿਹਾਰ ਦੱਸਦਾ ਹੈ, ਸਾਡਾ ਆਚਾਰ ਦੱਸਦਾ ਹੈ, ਸਾਡਾ ਸੁਭਾਅ ਦੱਸਦਾ, ਸਾਡੀ ਬੋਲਬਾਣੀ ਦੱਸਦੀ ਹੈ ਵੀ ਇਹ ਬੰਦਾ ਕਿਹੜੇ ਪਾਸੇ ਤੁਰਿਆ ਫਿਰਦਾ ਹੈ। ਇਸੇ ਲਈ ਮਹਾਰਾਜ ਕਹਿ ਰਹੇ ਆ ਜਸ ਤਾ ਕੋ ਬਿਸਰਾਇਓ, ਕਹਿੰਦੇ ਵਿਸਾਰ ਦਿੱਤਾ ਇਹਨੇ ਜਸ। ਫਿਰ ਨਾਲ ਹੀ ਮਹਾਰਾਜ ਕਹਿੰਦੇ ਦੇਖੋ ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ। ਮਹਾਰਾਜ ਕਹਿੰਦੇ ਹਾਲਤ ਤੇ ਇਹੋ ਜਿਹੀ ਹੈ ਵੀ ਜਿਵੇਂ ਕੁੱਤੇ ਦੀ ਪੂਛ ਨਹੀਂ ਨਾ ਸਿੱਧੀ ਹੁੰਦੀ ਗੀ। ਉਹ ਸਿਆਣੇ ਕਹਿੰਦੇ ਉਹ ਬੜਾ ਟਾਈਮ ਵੰਝਲੀ ਚ ਪਾ ਕੇ ਰੱਖੀ ਤੇ ਉਹ ਸਿੱਧੀ ਨਹੀਂ, ਬਿਲਕੁਲ ਕਹਿੰਦੇ ਇਹੀਓ ਹਾਲਤ ਇਸ ਮਨ ਦੀ ਹੋ ਚੁੱਕੀ, ਇਹ ਨਹੀਂ ਠੀਕ ਹੋ ਰਿਹਾ। ਘੱਟੋ ਘੱਟ ਐਕਸੈਪਟ ਹੀ ਕਰ ਲਈਏ ਗੁਰੂ ਸਾਹਿਬ ਦੇ ਕੋਲੇ ਆਣ ਕੇ ਆਪਾਂ ਵੀ ਮਹਾਰਾਜ ਇਹੋ ਜਿਹੇ ਹੈਗੇ ਆ, ਨਹੀਂ ਠੀਕ ਹੋ ਪਾ ਰਹੇ, ਹੁਣ ਤੁਹਾਡੇ ਚਰਨਾਂ 'ਚ ਆ ਕੇ ਢਹਿ ਪਏ ਆ, ਚੰਗੇ ਆ ਮਾੜੇ ਆ, ਜਿਹੋ ਜਿਹੇ ਵੀ ਆ ਗਏ ਆ ਬਸ ਤੇਰੇ ਕੋਲ। ਕਹੀਏ ਤੇ ਸਹੀ ਨਾ, ਨਾਨਕ ਲਾਜ ਬਿਰਦ ਕੀ ਰਾਖੋ ਨਾਮ ਧਾਰੋ ਲਈ। ਹੁਣ ਮੈਂ ਤੇ ਤੇਰੇ ਚਰਨ ਫੜ ਲਏ, ਹੁਣ ਤੇ ਤੂੰ ਆਪਣੇ ਬਿਰਦ ਦੀ ਲਾਜ ਰੱਖ ਲੈ। ਹੁਣ ਤੇ ਮਹਲਾ ਤੇਰੇ ਉੱਤੇ ਛੁੱਟ ਦਿੱਤਾ ਵਾਹਿਗੁਰੂ। ਫੜੀਏ ਤੇ ਸਹੀ ਨਾ ਚਰਨ, ਅਸੀਂ ਚਰਨ ਫੜਨ ਦੇ ਵਾਸਤੇ ਵੀ ਤਿਆਰ ਨਹੀਂ ਹੋ ਰਹੇ। ਅਸੀਂ ਆਖੀਏ ਤੇ ਸਹੀ ਨਾ, ਹਮਰੋ ਸਹਾਓ ਸਦਾ ਸਦ ਭੁੱਲ, ਸਾਡਾ ਤੇ ਸੁਭਾਅ ਹੈ, ਅਸੀਂ ਤੇ ਗਲਤੀਆਂ ਕਰਨੀਆਂ ਕਰਨੀਆਂ ਨੇ, ਮਾਲਕ ਪਰ ਤੇਰੇ ਚਰਨ ਫੜ ਲਏ। ਤੁਮਰੋ ਬਿਰਦ ਪਤਿਤ ਉਧਰਨ, ਸਾਡੇ ਪਤਿਤਾਂ ਦਾ ਉਧਾਰ ਕਰ। ਸਾਡੇ ਅੰਦਰੋਂ ਆ ਸਵਾਰਥੀ ਬਿਰਤੀ ਹੈ ਨਾ ਜਿਹੜੀ ਹਉ ਵਾਲੀ ਬਿਰਤੀ ਹੈ, ਇਹ ਇਹਨੂੰ ਖਤਮ ਕਰ ਦੇ ਬਸ। ਜਦੋਂ ਉਹਦੇ ਅੱਗੇ ਅਰਦਾਸ ਕਰਾਂਗੇ ਫਿਰ ਉਹ ਸੁਣੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।